ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ ਹੈ। ਪਿੱਛੇ ਜੇ ਅਬੋਹਰ ਦੇ ਵਿੱਚ ਹੋਏ ਵਪਾਰੀ ਕਤਲकांਡ ਦੇ ਵਿੱਚ ਮਨਜਿੰਦਰ ਸਿੰਘ ਸਰਸਾ ਦੇ ਵੱਲੋਂ ਇੱਕ ਬਿਆਨ ਜਾਰੀ ਕੀਤਾ ਗਿਆ ਸੀ ਕਿ ਆਮ ਆਦਮੀ ਪਾਰਟੀ ਜਿਹੜੀ ਆ ਉਹ ਗਲਤ ਐਨਕਾਊਂਟਰ ਕਰਾ ਰਹੀ ਆ, ਪੰਜਾਬ ਪੁਲਿਸ ਗਲਤ ਐਨਕਾਊਂਟਰ ਕਰ ਰਹੀ ਆ। ਤਾਂ ਉਸ ਦੇ ਉੱਪਰ ਅੱਜ ਜੋ ਪ੍ਰਦਰਸ਼ਨ ਕੀਤਾ ਗਿਆ, ਇਸ ਵੇਲੇ ਹਲਕਾ ਪੱਛਮੀ ਤੋਂ ਡਾਕਟਰ ਜਸਵੀਰ ਸਿੰਘ ਸੰਧੂ। ਸੰਧੂ ਸਾਹਿਬ, ਕੀ ਕਹਿਣਾ ਚਾਹੋਗੇ ਜੋ ਅੱਜ ਦਾ ਪ੍ਰਦਰਸ਼ਨ ਕੀਤਾ ਗਿਆ?
ਦੇਖੋ ਜੀ, ਬੀਜੇਪੀ ਦੀ ਕੇਂਦਰ ਦੀ ਸਰਕਾਰ ਨੇ ਉਹਨਾਂ ਦੇ ਮੰਤਰੀ, ਦਿੱਲੀ ਦੇ ਮੰਤਰੀ ਸਿਰਸਾ ਜੀ ਵੱਲੋਂ ਜਿਹੜਾ ਬਿਆਨ ਆਮ ਆਦਮੀ ਪਾਰਟੀ ਦੇ ਖਿਲਾਫ, ਪੰਜਾਬ ਦੇ ਲਾਅ ਐਂਡ ਆਰਡਰ ਦੇ ਖਿਲਾਫ ਦਿੱਤਾ ਗਿਆ, ਉਸ ਨੂੰ ਕਦੇ ਵੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਉਸ ਬਿਆਨ ਦੇ ਵਿਰੋਧ ਦੇ ਵਿੱਚ ਅੱਜ ਜਿਹੜੀ ਭੰਡਾਰੀ ਪੁਲ ਦੇ ਉੱਪਰ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਕਾਰਕੁਨ ਆ, ਜਿੰਨੇ ਵੀ ਲੀਡਰ ਆ, ਸਾਰਿਆਂ ਵੱਲੋਂ ਧਰਨਾ ਦਿੱਤਾ ਗਿਆ, ਧਰਨਾ ਪ੍ਰਦਰਸ਼ਨ ਕੀਤਾ ਗਿਆ। ਸੋ ਇਹ ਅਨਿਆਂ ਦੀ ਰਾਜਨੀਤੀ ਜਿਹੜੀ ਉਹ ਕਰ ਰਹੇ ਆ, ਉਹ ਕਦੇ ਵੀ ਨਹੀਂ ਚੱਲਣ ਦੇਵਾਂਗੇ। ਪੰਜਾਬ ਦੇ ਵਿੱਚ ਹਮੇਸ਼ਾ ਅਮਨ ਕਾਨੂੰਨ ਦੀ ਸਥਿਤੀ ਹੈ ਆਮ ਆਦਮੀ ਪਾਰਟੀ ਨੇ ਬਰਕਰਾਰ ਰੱਖੀ ਹੈ ਤੇ ਬਰਕਰਾਰ ਰਹੇਗੀ, ਕਿਉਂਕਿ ਇਹਨਾਂ ਦੇ ਝੂਠੇ ਬਿਆਨਾਂ ਕਰਕੇ ਪੰਜਾਬ ਦਾ ਮਾਹੌਲ ਜਿਹੜਾ ਉਹ ਖਰਾਬ ਨਹੀਂ ਹੋਣ ਦੇਵਾਂਗੇ। ਸੋ ਇਹ ਮੈਂ ਸਰਸਾ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਤੁਸੀਂ ਇਹੋ ਜਿਹੀ ਬਿਆਨਬਾਜ਼ੀ ਕੀਤੀ ਹੈ, ਤੁਹਾਨੂੰ ਜਨਤਕ ਤੌਰ ਤੇ ਮਾਫੀ ਮੰਗਣੀ ਚਾਹੀਦੀ ਹੈ, ਕਿਉਂਕਿ ਪੰਜਾਬ ਦੀਆਂ ਜਿਹੜੀਆਂ ਵੀ ਜਿੰਨੀ ਵੀ ਜਨਤਾ ਪੰਜਾਬ ਦੀ ਬਿਲਕੁਲ ਸੁਖੀ ਵਸ ਰਹੀ ਹੈ, ਤੁਸੀਂ ਇਸ ਕੁੜੱਤਣ ਭਰੇ ਬਿਆਨ ਦੇ ਕੇ ਪੰਜਾਬ ਦਾ ਮਾਹੌਲ ਖਰਾਬ ਨਾ ਕਰੋ। ਸੋ ਤੁਸੀਂ ਆਪਣੀ ਪਾਰਟੀ ਵੱਲ ਤਾਂ ਵੇਖਿਆ ਨਹੀਂ, ਗੈਂਗਸਟਰ ਬਿਸ਼ਨੋਈ ਵਰਗੇ ਤੁਸੀਂ ਉਹਨਾਂ ਨੂੰ ਪ੍ਰੋਟੈਕਟ ਕਰਕੇ ਗੁਜਰਾਤ ਦੀਆਂ ਜੇਲ੍ਹਾਂ 'ਚ ਰੱਖਿਆ, ਉਹਨਾਂ ਨੂੰ ਤੁਸੀਂ ਕਿਉਂ ਨਹੀਂ ਬਾਹਰ ਕੱਢਦੇ? ਤਾਂ ਤੁਸੀਂ ਇਹ ਜਿਹੜੀਆਂ ਗੱਲਾਂ ਪੰਜਾਬ ਦੇ ਪਾਣੀਆਂ ਦੀ ਰਾਖੀ, ਪੰਜਾਬ ਦੇ ਵਿੱਚ ਇੰਨੀਆਂ ਨੌਕਰੀਆਂ ਦੇ ਦਿੱਤੀਆਂ, ਪੰਜਾਬ ਦਾ ਇੰਨਾ ਵਿਕਾਸ ਦੀ ਲੀਹ ਤੇ ਲੈ ਕੇ ਆਂਦਾ ਆਮ ਆਦਮੀ ਪਾਰਟੀ ਨੇ। ਸੋ ਪੰਜਾਬ ਦੇ ਜਿੰਨੇ ਵੀ ਮੁੱਦੇ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਬਹੁਤ ਬਖੂਬੀ ਨਾਲ ਨਿਭਾ ਰਹੀ ਹੈ, ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਵਧੀਆ ਚੱਲ ਰਹੀ ਹੈ। ਸੋ ਉਹਨਾਂ ਕੋਈ ਬਰਦਾਸ਼ਤ ਨਹੀਂ ਹੋ ਰਿਹਾ, ਇਸ ਕਰਕੇ ਅਸੀਂ ਉਹਨਾਂ ਦੀ ਇਸ ਦਿੱਤੇ ਹੋਏ ਬਿਆਨ ਦੀ ਨਿਖੇਧੀ ਕਰਦੇ ਹਾਂ ਤੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਇੱਥੇ ਵਰਕਰ ਪਹੁੰਚੇ ਆ, ਸਾਰੇ ਉਹਨਾਂ ਦੀ ਘੋਰ ਨਿੰਦਾ ਕਰਦੇ ਹਾਂ।
ਜਦੋਂ ਪਿੱਛੇ ਜੇ ਬਿਕਰਮਜੀਤ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਹੋਈ ਸੀ ਤਾਂ ਕਾਂਗਰਸ ਦੇ ਵੀ ਬਹੁਤ ਸਾਰੇ ਲੀਡਰਾਂ ਦੇ ਵੱਲੋਂ ਉਹਨਾਂ ਦੇ ਪੱਖ ਦੇ ਵਿੱਚ ਬਿਆਨ ਦਿੱਤਾ ਗਿਆ ਸੀਗਾ, ਜਦ ਕਿ ਪਹਿਲਾਂ ਉਹਨਾਂ ਦੀਆਂ ਜੋ ਵੀਡੀਓ ਸੀਗੀਆਂ ਉਸ ਦੇ ਉੱਪਰ ਹੀ ਉਹ ਮਜੀਠੀਆ ਤੇ ਦੋਸ਼ ਮੜ੍ਹਦੇ ਸੀ, ਤਾਂ ਉਸ ਤੋਂ ਬਾਅਦ ਉਹਨਾਂ ਦੇ ਹੱਕ ਦੇ ਵਿੱਚ ਬਿਆਨ ਦਿੱਤੇ ਗਏ। ਕੁਝ ਕਹਿਣਾ ਚਾਹੋਗੇ?
ਜਦੋਂ ਚੋਰ ਤੇ ਚੌਂਕੀਦਾਰ ਰਲ ਜੇ ਨਾ, ਤੇ ਫਿਰ ਰਾਖੀ ਕੋਈ ਨਹੀਂ ਕਰ ਸਕਦਾ ਘਰ ਦੀ। ਇਹੀ ਗੱਲ ਹੈ, ਕਾਂਗਰਸ ਨੇ ਵੀ ਉਹੀ ਬਿਆਨ ਦਿੱਤਾ, ਬੀਜੇਪੀ ਨੇ ਵੀ ਉਹੀ ਬਿਆਨ ਦਿੱਤਾ। ਇਹ ਸਾਰੇ ਪੰਜਾਬ ਦੀ ਬੇੜੀ ਡੁੱਬਣ ਨੂੰ ਤੁਰੇ ਫਿਰਦੇ ਆ। ਸੋ ਪੰਜਾਬ ਨੂੰ ਇਹ ਨਹੀਂ ਚਾਹੁੰਦੇ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਬਣੀ ਰਵੇ, ਇਹ ਨਹੀਂ ਚਾਹੁੰਦੇ ਕਿ ਪੰਜਾਬ ਦੇ ਲੋਕ ਜਿਹੜੇ ਹੋਰ ਖੁਸ਼ਹਾਲ ਹੋਣ, ਇਹ ਨਹੀਂ ਚਾਹੁੰਦੇ ਪੰਜਾਬ ਦੇ ਵਿੱਚ ਨਵਾਂ ਕੋਈ ਨਿਵੇਸ਼ ਆਵੇ, ਇਹ ਨਹੀਂ ਚਾਹੁੰਦੇ ਕਿ ਪੰਜਾਬ ਦੇ ਲੋਕ ਜਿਹੜੇ ਰਾਤ ਨੂੰ ਚੈਨ ਦੀ ਨੀਂਦ ਸੌ ਸਕਣ। ਸੋ ਇਹਨਾਂ ਬਿਆਨਬਾਜ਼ੀ ਕਰਨੀ ਹੁੰਦੀ ਹੈ। ਪਹਿਲਾਂ ਤੇ ਉਹੀ ਚਿੱਟੇ ਵੇਚਣ ਵਾਲਿਆਂ ਦੀ ਜਿਹੜੀ ਆ ਇਹ ਨਿੰਦਿਆ ਕਰਦੇ ਸੀ ਤੇ ਅੱਜ ਉਹੀ ਉਹਨਾਂ ਦੇ ਹੱਕ 'ਚ ਖਲੋ ਗਏ। ਇਸ ਕਰਕੇ ਜੇ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕਿਆ ਕਿ ਜੇ ਚੌਂਕੀਦਾਰ ਤੇ ਚੋਰ ਰਲ ਜੇ ਨਾ, ਤੇ ਫਿਰ ਕਿਸੇ ਵੀ ਘਰ ਦਾ ਜਿਹੜਾ ਉਹ ਭਲਾ ਨਹੀਂ ਹੋ ਸਕਦਾ।
ਕੀ ਇਹ ਪ੍ਰਦਰਸ਼ਨ ਕੱਲ੍ਹ ਨੂੰ ਸੈਂਟਰ ਸਰਕਾਰ ਦੇ ਖਿਲਾਫ ਖੁੱਲ੍ਹ ਸਕਦਾ ਅਗਰ ਜੋ ਜਨਤਕ ਮਾਫੀ ਨਹੀਂ ਮੰਗੀ ਜਾਂਦੀ ਜਾਂ ਸਰਕਾਰ ਕੋਈ ਇਸ ਦੇ ਉੱਪਰ ਐਕਸ਼ਨ ਨਹੀਂ ਲੈਂਦੀ?
ਵੇਖੋ ਜੀ, ਪਹਿਲਾਂ ਤਾਂ ਮੇਰੇ ਵੀਰ ਅਸੀਂ ਇਹੀ ਕਵਾਂਗੇ ਕਿ ਸਰਸਾ ਸਾਹਿਬ ਜਨਤਕ ਤੌਰ ਤੇ ਮਾਫੀ ਮੰਗਣ, ਕਿਉਂਕਿ ਸਾਡੇ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨ ਆ, ਸਾਰੇ ਹੀ ਤੁਸੀਂ ਦੇਖਦੇ ਹੋ ਇਰਦ ਗਿਰਦ ਆ, ਸਾਰੇ ਹੀ ਇਸ ਮੰਗ ਨੂੰ ਲੈ ਕੇ ਆ ਕਿ ਇਹਨਾਂ ਜਿਹੜਾ ਗਲਤ ਬਿਆਨਬਾਜ਼ੀ ਕੀਤੀ ਉਹਦੇ ਤੇ ਮਾਫੀ ਮੰਗਣ।
ਜੇ ਮਾਫੀ ਮੰਗ ਲਏ ਤਾਂ ਬਖਸ਼ ਦਿੱਤਾ ਜਾਵੇਗਾ, ਨਹੀਂ ਤੇ ਆਉਣ ਵਾਲੇ ਦਿਨਾਂ ਦੇ ਸੰਘਰਸ਼ ਜਿਹੜਾ ਉਹ ਸੈਂਟਰ ਸਰਕਾਰ ਦੇ ਖਿਲਾਫ ਹੋਰ ਤੇਜ਼ ਹੋਵੇਗਾ।
ਸਰ, ਜੋ ਨਵੀਆਂ ਹੁਣ ਸਹੂਲਤਾਂ ਸਰਕਾਰ ਦੇ ਵੱਲੋਂ ਜਾਰੀ ਕੀਤੀਆਂ ਜਾ ਰਹੀਆਂ ਨੇ, ਜਿਸ ਦੇ ਵਿੱਚ ਸਿਹਤ ਸਹੂਲਤਾਂ ਦਾ ਬਹੁਤ ਜ਼ਿਕਰ ਹੋ ਰਿਹਾ, ਕੁਝ ਕਹਿਣਾ ਚਾਹੋਗੇ ਜੋ ਲੋਕਾਂ ਨੂੰ ਖੁੱਲੇ ਤੌਰ ਤੇ ਮਿਲਣਗੀਆਂ ਜਾਂ ਉਸ ਦੇ ਵਿੱਚ ਵੀ ਕਿਸੇ ਤਰ੍ਹਾਂ ਦੀ ਕੋਈ ਪਾਬੰਦੀਸ਼ੁਦਾ ਗੱਲ ਹੋਏਗੀ?
ਵੇਖੋ ਜੀ, ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਤੇ ਮੁਹੱਲਾ ਕਲੀਨਿਕ ਜਿਹੜੇ ਗਰੰਟੀਆਂ ਦਿੱਤੀਆਂ ਗਈਆਂ ਉਹ ਪੂਰੇ ਕੀਤੇ ਗਏ। ਹੁਣ ਅਸੀਂ ਹੋਰ ਵੀ ਮੁਹੱਲਾ ਕਲੀਨਿਕ ਖੋਲ ਰਹੇ ਹਾਂ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਉਹ ਹੋਰ ਖੋਲਾਂਗੇ। ਦੂਜੀ ਗੱਲ ਜਿਹੜੀ ਪੰਜਾਬ ਦੇ ਵਿੱਚ ਥੋੜੇ ਦਿਨ ਪਹਿਲਾਂ ਸੀਐਮ ਸਾਹਿਬ ਨੇ ਅਨਾਉਂਸ ਕੀਤਾ ਕਿ ਪੰਜਾਬ ਦੇ ਹਰ ਬਸ਼ਿੰਦੇ ਨੂੰ ਦਸ ਲੱਖ ਦਾ ਜਿਹੜਾ ਬੀਮਾ ਅਸੀਂ ਇੱਕ ਸਾਲ ਦਾ ਦੇਵਾਂਗੇ, ਉਹਦੇ ਉਹਦੀ ਵੀ ਕਵਾਇਦ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ। ਸੋ ਅਗਸਤ ਮਹੀਨੇ ਦੇ ਵਿੱਚ ਉਹਦਾ ਅਸੀਂ ਸ਼ੁਰੂ ਕਰ ਦਿਆਂਗੇ। ਉਹਦੇ ਵਾਸਤੇ ਜੋ ਵੀ ਫਾਰਮੈਲਿਟੀਜ਼ ਹੈਗੀਆਂ ਉਹ ਪੂਰੀਆਂ ਕਰਾਂਗੇ। ਤੋ ਐਡੀ ਵੱਡੀ ਸਹੂਲਤ ਅਜੇ ਤੱਕ ਕਿਸੇ ਵੀ ਦੇਸ਼ ਦੇ ਕਿਸੇ ਸੂਬੇ ਨੇ ਨਹੀਂ ਦਿੱਤੀ ਜੋ ਜਿਹੜੀ ਪੰਜਾਬ ਦੇ ਸਰਦਾਰ ਸੀਐਮ ਮਾਨ ਭਗਵੰਤ ਸਿੰਘ ਮਾਨ ਨੇ ਦਿੱਤੀ ਹੈ। ਸੋ ਕਿਸੇ ਵੀ ਸੂਬੇ ਨੇ, ਸਟੇਟ ਨੇ ਨਹੀਂ ਦਿੱਤੀ। ਇਸ ਕਰਕੇ ਅਸੀਂ ਇਸ ਫੈਸਲੇ ਦੀ ਸ਼ਲਾਘਾ ਕਰਦੇ ਹਾਂ, ਪ੍ਰੋੜਤਾ ਕਰਦੇ ਹਾਂ ਕਿ ਪੰਜਾਬ ਹਮੇ ਪੰਜਾਬ ਹਮੇਸ਼ਾ ਤਰੱਕੀ ਦੇ ਰਾਹਾਂ ਤੇ ਰਹੇਗਾ।
ਮਿਹਰਬਾਨੀ ਜੀ। ਅਸੀਂ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਡਾਕਟਰ ਜਸਬੀਰ ਸਿੰਘ ਸੰਧੂ ਐਮਐਲਏ ਹਲਕਾ ਪੱਛਮੀ ਤੋਂ ਸਾਡੇ ਨਾਲ ਸੀ, ਗੱਲਬਾਤ ਕੀਤੀ ਗਈ ਹੈ ਕਿਉਂਕਿ ਆਮ ਆਦਮੀ ਪਾਰਟੀ ਦੇ ਵੱਲੋਂ ਜੋ ਭੰਡਾਰੀ ਪੁਲ ਦੇ ਉੱਪਰ ਪ੍ਰਦਰਸ਼ਨ ਕੀਤਾ ਗਿਆ, ਤੁਹਾਨੂੰ ਦੱਸ ਦਈਏ ਕਿ ਇਸ ਤਰ੍ਹਾਂ ਦਾ ਪ੍ਰਦਰਸ਼ਨ ਜਿਹੜਾ ਪੰਜਾਬ ਦੇ ਹੋਰ ਵੀ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਵੱਲੋਂ ਕੀਤਾ ਜਾ ਰਿਹਾ। ਜੋ ਬੀਜੇਪੀ ਦੀ ਸਰਕਾਰ ਆ, ਉਹਨਾਂ ਦੇ ਉੱਪਰ ਇਹ ਦੋਸ਼ ਲੱਗਦੇ ਨੇ ਕਿ ਗੈਂਗਸਟਰਵਾਦ ਨੂੰ ਜਿਹੜਾ ਬੜਾਵਾ ਦਿੱਤਾ ਜਾ ਰਿਹਾ, ਜੋ ਗੈਂਗਸਟਰਵਾਦ ਆ ਉਹਨਾਂ ਨੂੰ ਸਿਕਿਉਰਟੀਆਂ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਨੇ। ਤਾਂ ਸਰਕਾਰ ਦੇ ਵੱਲੋਂ ਸਪਸ਼ਟ ਕਰ ਦਿੱਤਾ ਗਿਆ ਕਿ ਅਗਰ ਮਨਜਿੰਦਰ ਸਿੰਘ ਸਰਸਾ ਇਸ ਦੇ ਉੱਪਰ ਕੋਈ ਜਨਤਾ ਦੇ ਕੋਲੋਂ ਮਾਫੀ ਨਹੀਂ ਮੰਗਦੇ ਤਾਂ ਇਹ ਮੋਰਚਾ ਜਿਹੜਾ ਉਹ ਕੇਂਦਰ ਸਰਕਾਰ ਦੇ ਖਿਲਾਫ ਖੋਲ੍ਹਿਆ ਜਾਵੇਗਾ।